ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਦਰਸ਼ਨ ਕਰਨ ਮਾਤਾ Shri Chakreshwari Devi Jain ਮੰਦਰ ਦੇ ਬਹੁਤ ਸਾਰੇ ਬੱਚੇ ਆਏ ਹੋਏ ਨੇ ਔਰ ਇਹ ਸ਼ਾਇਦ ਦੱਸ ਰਹੇ ਨੇ ਕਿ ਲੁਧਿਆਣੇ ਤੋਂ ਕੋਈ ਸਕੂਲ ਆਇਆ। ਵੀਰ ਜੀ, ਵੀਰ ਜੀ, ਇਹ ਕਿਹੜੇ ਸਕੂਲ ਤੋਂ ਆਏ ਤੁਸੀਂ?
ਅਸੀਂ ਆਤਮ ਵਿਦਿਆ ਮੰਦਿਰ ਸਕੂਲ।
ਦੁਬਾਰਾ ਦੱਸਿਓ ਮਾੜਾ ਜਿਹਾ।
ਆਤਮ ਵਿਦਿਆ ਮੰਦਿਰ ਸਕੂਲ ਤੋਂ।
ਇਹ ਕਿੱਥੇ ਹੈ ਜੀ ਵੈਸੇ?
ਆ ਕਨੇਚ ਸਾਹਨੇਵਾਲ।
ਸਾਹਨੇਵਾਲ?
ਹਾਂਜੀ, ਕਨੇਚ।
ਕਨੇਚ?
ਹਾਂਜੀ।
ਅੱਛਾ, ਸਾਹਨੇਵਾਲ ਦੇ ਕੋਲ ਪੈਂਦਾ। ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਸਾਨੂੰ ਤਾਂ ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ।
ਹਾਂਜੀ।
ਹਾਂ, ਤੇ ਪਹਿਲੀ ਵਾਰ ਆਏ ਹੋ ਤੁਸੀਂ ਇੱਥੇ?
ਹਾਂਜੀ, ਅਸੀਂ ਪਹਿਲੀ ਵਾਰ ਹੀ ਆਏ।
ਪਹਿਲੀ ਵਾਰ ਤੁਸੀਂ ਇੱਥੇ ਦਰਸ਼ਨ ਕਰਨ ਆਏ ਹੋ? ਹਾਂ। ਤੇ ਦੋਸਤੋ, ਇਹ ਦੇਖੋ, ਬਹੁਤ ਸਾਰੇ ਬੱਚੇ ਇੱਥੇ ਦਰਸ਼ਨ ਕਰਨ ਆਏ ਹੋਏ ਨੇ। ਦੋਸਤੋ, ਤੁਹਾਨੂੰ ਦਿਖਾਉਂਦੇ ਆ ਜੀ ਮਾਤਾ ਦਾ ਮੰਦਿਰ ਅੰਦਰ ਤੋਂ। ਔਰ ਦੇਖੋ ਤੁਸੀਂ, ਬਹੁਤ ਸਾਰੇ ਬੱਚੇ ਅੱਜ ਦਰਸ਼ਨ ਕਰਨ ਆਏ ਹੋਏ ਨੇ। ਦੇਖ ਸਕਦੇ ਹੋ ਤੁਸੀਂ ਦੋਸਤੋ। ਤੁਹਾਨੂੰ ਫੇਰ ਦਿਖਾ ਦਿੰਦੇ ਹਾਂ ਇੱਕ ਵਾਰੀ। ਦੇਖੋ ਕਿੰਨੀ ਸ਼ਰਧਾ, ਬਹੁਤ ਸਾਰੇ ਬੱਚੇ ਨੇ ਇੱਥੇ ਅੱਜ ਆਏ ਹੋਏ ਨੇ। ਫੋਟੋ ਵੀ ਕਰਵਾ ਰਹੇ ਨੇ ਆਪਣੀ ਬੱਚੇ ਬਹੁਤ ਸਾਰੇ। ਥੋੜ੍ਹਾ ਜਿਹਾ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ। ਮੇਰੇ ਨਾਲ ਇਸ ਸਕੂਲ ਦੇ ਟੀਚਰ ਸਾਹਿਬਾਨ ਨੇ ਤੇ ਮੈਂ ਥੋੜ੍ਹੀ ਜਿਹੀ ਉਹਨਾਂ ਨਾਲ ਵੀ ਗੱਲ ਕਰਾਂਗਾ। ਦੀਦੀ, ਤੁਸੀਂ ਦੱਸੋ ਵੀ ਇੱਥੇ ਫਤਿਹਗੜ੍ਹ ਸਾਹਿਬ ਆਏ ਹੋ ਅੱਜ।
ਹਾਂਜੀ।
ਤੇ ਕਿੱਥੇ ਤੇ ਕਿੱਥੇ ਇਹਨਾਂ ਬੱਚਿਆਂ ਨੂੰ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਹੋ ਅੱਜ?
ਅਸੀਂ ਸਭ ਤੋਂ ਪਹਿਲਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਗਏ।
ਹਾਂਜੀ।
ਉੱਥੇ ਬੱਚਿਆਂ ਨੂੰ ਦਰਸ਼ਨ ਕਰਵਾਏ। ਫਿਰ ਨੀਚੇ ਜਿੱਥੇ ਆਪਣੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਭੋਰਾ ਸਾਹਿਬ ਗਏ, ਉੱਥੇ ਗਏ।
ਭੋਰਾ ਸਾਹਿਬ ਦੇ ਵਿੱਚ।
ਉਸ ਤੋਂ ਬਾਅਦ ਅਸੀਂ ਆਪਣਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਗਏ। ਉਸ ਤੋਂ ਬਾਅਦ ਜਿੱਥੇ ਉਹਨਾਂ ਦੀ ਲਾਸ਼ਾਂ ਸ਼ਹੀਦ ਹੋ ਕੇ ਦੀਵਾਨਗੜ੍ਹ ਸਾਹਿਬ, ਥੜਾ ਸਾਹਿਬ ਗੁਰਦੁਆਰਾ ਬਣਿਆ ਹੋਇਆ, ਉੱਥੇ ਗਏ। ਉਸ ਤੋਂ ਬਾਅਦ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਉਹਨਾਂ ਦਾ ਸੰਸਕਾਰ ਕੀਤਾ, ਜੋਤੀ ਸਰੂਪ ਗੁਰਦੁਆਰਾ ਸਾਹਿਬ ਗਏ। ਉੱਥੇ ਸਾਰੇ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਹਿਸਾਬ ਨਾਲ ਸਾਰੀ ਜਾਣਕਾਰੀ ਦਿੱਤੀ ਗਈ ਤੇ ਇਤਿਹਾਸ ਕੀ ਸੀ, ਕੀ ਹੋਇਆ, ਕਿਉਂ ਸ਼ਹੀਦ ਕੀਤਾ ਗਿਆ, ਉਹ ਸਾਰੀ ਜਾਣਕਾਰੀ ਅਸੀਂ ਬੱਚਿਆਂ ਨੂੰ ਗੁਰਦੁਆਰਾ ਸਾਹਿਬਾਨ ਦੇ ਗਿਆਨੀ ਸਿੰਘਾਂ ਜੀ ਨੇ ਦਿੱਤੀ।
ਔਰ ਤੁਸੀਂ ਫਿਰ ਇੱਥੇ ਜੈਨ ਮੰਦਿਰ ਵੀ ਮਤਲਬ ਉਸ ਤੋਂ ਬਾਅਦ ਮੈਂ
ਇਸ ਦੇ ਨਾਲ ਫਿਰ ਇਹ ਮੰਦਰ ਆਏ, ਇੱਥੇ ਦਿਖਾਇਆ ਗਿਆ, ਸਭ ਬੱਚਿਆਂ ਨੇ ਦੇਖਿਆ, ਇਸ ਦੇ ਦਰਸ਼ਨ ਕਰਵਾਏ।
ਵੀ ਚੰਗਾ ਲੱਗਦਾ ਕਿ ਹਨਾ ਬੱਚਿਆਂ ਨੂੰ ਮਾੜਾ ਜਿਹਾ ਹਿਸਟਰੀ ਦੱਸਣੀ ਚਾਹੀਦੀ ਹੈ। ਦੇਖੋ, ਸਭ ਨਾਲੋਂ ਪਹਿਲਾਂ ਤੁਸੀਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਏ, ਉੱਥੇ ਦੀ ਹਿਸਟਰੀ ਦੱਸੀ, ਬੱਚਿਆਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਔਰ ਫਿਰ ਸਾਰਾ ਇੱਧਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੁਸੀਂ ਇੱਥੇ ਜੈਨ ਮੰਦਿਰ ਵੀ ਆਏ।
ਹਾਂਜੀ, ਹਾਂਜੀ।
ਸੋ ਬੜਾ ਵਧੀਆ ਦੋਸਤੋ ਉਪਰਾਲਾ ਮੇਰੇ ਹਿਸਾਬ ਨਾਲ ਕਿ ਹਰ ਸਕੂਲ ਨੂੰ ਕਰਨਾ ਚਾਹੀਦਾ, ਜਿਸ ਤਰ੍ਹਾਂ ਕਿ ਇਸ ਅਧਿਆਪਕ ਸਾਹਿਬਾਨ ਨੇ ਕੀਤਾ। ਦੀਦੀ, ਸਕੂਲ ਦਾ ਨਾਮ ਕੀ ਹੈ ਤੁਹਾਡੇ?
ਆਤਮ ਵਿਦਿਆ ਮੰਦਰ ਸਕੂਲ, ਸਾਹਨੇਵਾਲ ਕਨੇਚ।
ਠੀਕ ਹੈ ਦੀਦੀ। ਇਹ ਸਾਲ 'ਚ ਇੱਕੋ ਵਾਰ ਟੂਰ ਕੱਢਦੇ ਹੋ ਜਾਂ ਮੈਂ ਇੱਧਰ ਘੁਮਾ ਅੱਛਾ ਜੀ।
ਫਿਲਹਾਲ ਤਾਂ ਸਾਡਾ ਫਸਟ ਟਾਈਮ ਹੀ ਹੈ। ਬੱਚਿਆਂ ਨੂੰ ਅਸੀਂ ਸਟਾਰਟਿੰਗ ਹੀ ਰਿਲੀਜਨ, ਧਰਮ ਤੋਂ ਹੀ ਕਰਵਾਈ।
ਧਰਮ ਤੋਂ, ਠੀਕ ਹੈ ਦੀਦੀ। ਦੀਦੀ, ਕੋਈ ਮੈਸੇਜ ਹੋਵੇ ਕਿ ਯੂਥ ਜਿਹੜਾ ਹੁਣ ਤੁਹਾਨੂੰ ਪਤਾ ਹੈ ਕਿ ਕਾਫੀ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਇਸ ਟਾਈਮ, ਉਹ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਪੇਰੈਂਟਸ ਦੀ ਬਹੁਤ ਵੱਡੀ ਕਮੀ ਹੈ, ਜਿਹੜੇ ਅਸੀਂ ਆਪਣੇ ਧਰਮ ਦੇ ਰਿਲੇਟਡ ਬੱਚਿਆਂ ਨੂੰ ਨਹੀਂ ਦੱਸਦੇ। ਜਦੋਂ ਅਸੀਂ ਜਾਂ ਗੁਰਦੁਆਰੇ ਲੈ ਕੇ ਜਾਂਦੇ ਆ ਜਾਂ ਮੰਦਿਰ ਲੈ ਕੇ ਜਾਂਦੇ ਆ ਬੱਚਿਆਂ ਨੂੰ, ਬੱਚੇ ਉਸ ਹਿਸਾਬ ਨਾਲ ਨਾ ਤਾਂ ਮੱਥਾ ਟੇਕ ਪਾਉਂਦੇ ਆ, ਨਾ ਦਰਸ਼ਨ ਕਰ ਪਾਉਂਦੇ ਆ, ਨਾ ਹੀ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ। ਪਰ ਮੇਰੇ ਹਿਸਾਬ ਨਾਲ ਇਹ ਹੋਣਾ ਚਾਹੀਦਾ ਕਿ ਬੱਚਿਆਂ ਨੂੰ ਇਹ ਚੀਜ਼ਾਂ ਸਭ ਤੋਂ ਪਹਿਲਾਂ ਸਿਖਾਉਣੀਆਂ ਚਾਹੀਦੀਆਂ।
ਸਿਖਾਉਣੀਆਂ ਚਾਹੀਦੀਆਂ। ਸੋ ਬਹੁਤ ਸਾਰੇ ਵਧੀਆ ਗੱਲਬਾਤ ਕੀਤੀ ਦੀਦੀ ਹੋਰੀ ਨੇ ਔਰ ਦੇਖ ਸਕਦੇ ਹੋ ਤੁਸੀਂ ਕਿ ਬੱਚਿਆਂ ਨੇ ਮੰਦਿਰ ਦੇ ਅੰਦਰ ਦਰਸ਼ਨ ਕਰ ਲਏ ਆ ਔਰ ਬੜਾ ਵਧੀਆ ਲੱਗਿਆ ਬੱਚਿਆਂ ਨੂੰ ਵੀ ਇੱਥੇ ਆ ਕੇ। ਮੈਂ ਥੋੜੀ ਗੱਲਬਾਤ ਬੱਚਿਆਂ ਨਾਲ ਵੀ ਪਹਿਲਾਂ ਕਰ ਚੁੱਕਿਆ। ਸੋ ਅੱਗੇ ਚੱਲਦੇ ਹਾਂ ਆਪਾਂ ਹੁਣ।